ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਸ ਸਥਾਨ ਤੇ ਤੁਸੀਂ ਬਿਰਾਜਮਾਨ ਹੋ, ਇਹ ਸਿੱਖ ਇਤਿਹਾਸ ਦੇ ਵਿੱਚ ਬਹੁਤ ਮਹੱਤਵਪੂਰਨ ਸਥਾਨ ਹੈ। ਸੰਸਾਰ ਭਰ ਦੇ ਵਿੱਚ ਹਰ ਰੋਜ਼ ਅਰਦਾਸ ਹੀ ਹੁੰਦੀ ਹੈ, ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਵਸਦੇ ਨੇ, ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਸੇ, ਮਾਵਾਂ ਨੇ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਆਪਣੇ ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ 'ਚ ਹਾਰ ਪਵਾ ਲਏ, ਈਨ ਨਹੀਂ ਮੰਨੀ, ਧਰਮ ਨਹੀਂ ਛੱਡਿਆ, ਇਹ ਉਹ ਸਥਾਨ ਹੈ। ਇਸ ਸਥਾਨ ਦਾ ਨਾਮ ਹੈ ਸ਼ਹੀਦ ਗੰਜ ਸਿੰਘ ਸਿੰਘਣੀਆਂ ਨਖਾਸ ਬਾਜ਼ਾਰ ਲਾਹੌਰ। ਇਸ ਨੂੰ ਇਤਿਹਾਸ 'ਚ ਮੀਰ ਮੰਨੂ ਦੀ ਜੇਲ੍ਹ ਵੀ ਕਿਹਾ ਜਾਂਦਾ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸਿੱਖਾਂ ਨੂੰ ਮਾਰ ਮੁਕਾਉਣ ਦੀ ਪੂਰੀ ਕੋਸ਼ਿਸ਼ ਕੀਤੀ ਤੇ ਅਜੇ ਵੀ ਜਾਰੀ ਹੈ। ਇਤਿਹਾਸ ਦੱਸਦਾ ਹੈ, 1745-46 ਦੀ ਗੱਲ ਹੈ, ਸਿੱਖਾਂ ਦੀ ਗਿਣਤੀ ਬਹੁਤ ਥੋੜ੍ਹੀ ਹੁੰਦੀ ਸੀ। ਉਸ ਟਾਈਮ ਜ਼ਕਰੀਆ ਖਾਨ ਨੇ 20,000 ਫੌਜ ਤਿਆਰ ਕਰ ਦਿੱਤੀ ਸਿੱਖਾਂ ਨੂੰ ਖਤਮ ਕਰਨ ਵਾਸਤੇ। ਨਾਲ ਤਖਤ ਵੱਲੋਂ ਇਹ ਵੀ ਹੁਕਮਨਾਮਾ ਜਾਰੀ ਹੋ ਗਿਆ ਸੀ ਕਿ ਜਿਹੜਾ ਵੀ ਬੰਦਾ ਇੱਕ ਸਿੱਖ ਦਾ ਸਿਰ ਵੱਢ ਕੇ ਲੈ ਕੇ ਆਏਗਾ, ਉਹਨੂੰ 1 ਟਕਾ ਇਨਾਮ ਮਿਲੇਗਾ। ਤੇ ਉਹਨਾਂ ਨੇ ਸਿੱਖਾਂ ਦੇ ਘਰਾਂ 'ਚ ਛਾਪੇ ਮਾਰ ਮਾਰ ਕੇ ਸਿੱਖਾਂ ਨੂੰ ਫੜ ਕੇ ਕੋਹ ਕੋਹ ਕੇ ਉਹਨਾਂ ਸ਼ਹੀਦ ਕਰਨਾ ਤੇ ਸਿਰ ਵੱਢ ਕੇ ਲੈ ਜਾਣਾ ਤਖਤ ਤੇ, ਤੇ 1 ਟਕਾ ਇਨਾਮ ਲੈ ਕੇ ਆਉਣਾ। ਸਿਲਸਿਲਾ ਚੱਲਦਾ ਰਿਹਾ। ਸਿੱਖਾਂ ਨੂੰ ਪਤਾ ਲੱਗਿਆ ਲੋਕ ਸਾਡੇ ਦੁਸ਼ਮਣ ਹੋ ਗਏ ਨੇ, ਵੈਰੀ ਹੋ ਗਏ ਨੇ। ਉਹਨਾਂ ਨੇ ਜੰਗਲਾਂ ਵੱਲ ਕੂਚ ਕਰ ਦਿੱਤਾ। ਕਾਹਨੂੰਵਾਨ ਦਾ ਜੰਗਲ ਜਿਹੜਾ ਗੁਰਦਾਸਪੁਰ ਦੇ ਕੋਲ ਪੈਂਦਾ, ਅੱਜ ਕੱਲ੍ਹ ਉਹਨੂੰ ਕਾਹਨੂੰਵਾਨ ਦਾ ਛੰਭ ਵੀ ਕਹਿੰਦੇ ਆ, ਉੱਥੇ ਜਾ ਕੇ ਸਿੱਖਾਂ ਨੇ ਵਾਸਾ ਕਰ ਲਿਆ। ਤੁਹਾਨੂੰ ਪਤਾ ਸਰਕਾਰਾਂ ਕੋਲ ਤਾਕਤ ਹੁੰਦੀ ਹੈ, ਪੈਸਾ ਹੁੰਦਾ, ਮੁਖਬਰ ਹੁੰਦੇ ਨੇ। ਜ਼ਕਰੀਆ ਖਾਨ ਕੋਲ ਮੁਖਬਰੀ ਪਹੁੰਚ ਗਈ ਕਿ ਸਿੰਘ ਇੱਥੇ ਛੁਪ ਕੇ ਬੈਠੇ ਨੇ। ਉਹਨੇ ਸਾਰੀ ਫੌਜ ਆਪਣੀ ਉੱਧਰ ਮੂਵ ਕਰ ਦਿੱਤੀ। ਉਹਨਾਂ ਨੇ ਜੰਗਲ ਨੂੰ ਘੇਰਾ ਪਾ ਲਿਆ। ਘੇਰਾ ਪਿਆ, ਮੁਕਾਬਲਾ ਆਇਆ, ਮੁਕਾਬਲੇ 'ਚ ਸਿੰਘ ਸ਼ਹੀਦ ਹੋ ਗਏ। ਕੁਝ ਸਿੰਘ ਘੋੜਿਆਂ ਤੇ ਸੀ, ਨਾਲ ਦਰਿਆ ਵਗਦਾ ਸੀ, ਟੱਪ ਕੇ ਪਾਰ ਲੰਘ ਗਏ ਤੇ ਕੁਝ ਝਾੜੀਆਂ ਛੁਪ ਕੇ ਬੈਠੇ ਰਹੇ ਉੱਥੇ। ਫੌਜਾਂ ਨੇ ਸੋਚਿਆ ਕਿ ਸਿੱਖ ਮੁੱਕ ਗਏ ਤੇ ਆਪਾਂ ਵਾਪਸ ਮੁੜਦੇ ਹਾਂ। ਫੌਜਾਂ ਵਾਪਸ ਮੁੜਨ ਲੱਗੀਆਂ ਤੇ ਅੱਧ ਵਾਟੇ ਫਿਰ ਕਿਸੇ ਨੇ ਮੁਖਬਰੀ ਕਰਤੀ ਕਿ ਸਿੰਘ ਅਜੇ ਜੰਗਲਾਂ 'ਚ ਹੋਰ ਨੇ। ਫੌਜਾਂ ਫਿਰ ਗਈਆਂ, ਪੂਰੇ ਜੰਗਲ ਨੂੰ ਘੇਰਾ ਪਾ ਕੇ ਅੱਗ ਲਾ ਤੀ। ਜਿਹੜੇ ਬਾਕੀ ਬਚੇ ਸੀ, ਉਹ ਵੀ ਸ਼ਹੀਦ ਹੋ ਗਏ। ਹੁਣ ਘਰਾਂ ਦੇ ਵਿੱਚ ਮਾਵਾਂ, ਬੱਚੇ ਤੇ ਬਜ਼ੁਰਗ ਰਹਿ ਗਏ ਸੀ। ਉਸ ਵਕਤ ਲਾਹੌਰ ਤੇ ਦਿੱਲੀ ਦਾ ਜਿਹੜਾ ਸੂਬੇਦਾਰ ਸੀ, ਉਹ ਮੀਰ ਮੰਨੂ ਸੀ। ਮੀਰ ਮੰਨੂ ਨੇ ਮਾਵਾਂ ਨੂੰ ਤੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਕੈਦ ਕਰ ਲਿਆ। ਕੈਦ ਕਰਨ ਤੋਂ ਬਾਅਦ ਜਿੱਥੇ ਆਪਾਂ ਬੈਠੇ ਹਾਂ ਥੱਲੇ, ਇੱਥੇ ਜੇਲ੍ਹਾਂ ਨੇ, ਇਸ ਜੇਲ੍ਹ 'ਚ ਲਿਆ ਕੇ ਤੇ ਉਹਨਾਂ ਨੂੰ ਕੈਦ ਕਰ ਦਿੱਤਾ ਗਿਆ। ਕੈਦ ਕਰਨ ਤੋਂ ਬਾਅਦ ਉਹਨਾਂ ਨੇ ਮਾਵਾਂ ਨੂੰ ਕਿਹਾ ਕਿ ਤੁਹਾਡਾ ਹੁਣ ਕੁਛ ਨਹੀਂ ਰਿਹਾ, ਘਰ ਨਹੀਂ ਰਿਹਾ, ਘਾਟ ਨਹੀਂ ਰਿਹਾ, ਸਾਰੇ ਲੋਕ ਮਰ ਖਪ ਗਏ ਨੇ ਤੁਹਾਡੇ ਤੇ ਇਕੱਲੇ ਤੁਸੀਂ ਰਹਿ ਗਏ ਹੋ, ਤੁਸੀਂ ਧਰਮ ਚੇਂਜ ਕਰ ਲਓ। ਦੇਖੋ, ਮੌਤ ਸੱਚ ਹੈ, ਮੌਤ ਆਣੀ ਆਣੀ ਹੈ। ਇੱਕ ਮਾਤਾ ਸੀ ਜਥੇ 'ਚ, ਉਹਦਾ ਨਾਂ ਸੀ ਮਹਿਤਾਬ ਕੌਰ। ਉਹਨੇ ਸਵਾਲ ਕੀਤਾ ਬਾਦਸ਼ਾਹ ਨੂੰ ਮਾਤਾ ਨੇ ਕਿ ਜੇ ਮੌਤ ਨਹੀਂ ਆਂਦੀ ਤੇ ਅਸੀਂ ਧਰਮ ਚੇਂਜ ਕਰ ਲੈਂਦੇ, ਜੇ ਆਂਦੀ ਹੈ ਤੇ ਰੱਬ ਨੇ ਜਿੱਥੇ ਸਾਨੂੰ ਭੇਜਿਆ ਅਸੀਂ ਤਾਂ ਠੀਕ ਹੈ। ਨਾਲੇ ਮਾਵਾਂ ਨੂੰ ਸੋਝੀ ਆ ਗਈ ਸੀ, ਅਸੀਂ ਇਹਨਾਂ ਦੀ ਕੈਦ ਦੇ ਵਿੱਚ ਹਾਂ, ਇਹਨਾਂ ਨੇ ਸਾਨੂੰ ਬਖਸ਼ਣਾ ਤੇ ਨਹੀਂ ਹੈਗਾ, ਇਹਨਾਂ ਸਾਡੇ ਗੁਰੂਆਂ ਨੂੰ ਨਹੀਂ ਬਖਸ਼ਿਆ ਤੇ ਸਾਨੂੰ ਕਿੱਥੇ ਬਖਸ਼ਣਗੇ। ਇਹ ਤੋਂ ਬੈਟਰ ਮਰਨਾ ਤੇ ਹੈ ਤੇ ਅਣਖ ਦੀ ਮੌਤ ਮਰੀਏ।
ਬੜੇ ਉਹਨਾਂ ਨੇ ਲਾਲਚ ਦਿੱਤੇ, ਉਹ ਮਾਵਾਂ ਨਹੀਂ ਮੰਨੀਆਂ ਤੇ ਫਿਰ ਉਹਨਾਂ ਨੇ ਉਹਨਾਂ ਨੂੰ ਇੰਟਰੋਗੇਸ਼ਨ ਸ਼ੁਰੂ ਕੀਤੀ, ਸਜ਼ਾਵਾਂ ਲਾਣੀਆਂ ਸ਼ੁਰੂ ਕਰਤੀਆਂ। ਪਹਿਲਾ ਸਜ਼ਾ ਲਾਈ ਉਹਨਾਂ ਨੇ, ਇੱਕ ਮਾਤਾ ਨੂੰ 1.25 ਮਣ ਪੀਸਣਾ ਦਿੱਤਾ ਪੀਸਣ ਵਾਸਤੇ, ਉਹ ਵੀ ਗਿੱਲੇ ਦਾਣੇ। ਗਿੱਲੇ ਦਾਣੇ ਜਲਦੀ ਨਹੀਂ ਪੀਸੇ ਜਾਂਦੇ, ਕਿ ਪਹਿਲਾਂ ਚੱਕੀਆਂ ਹੱਥਾਂ ਨਾਲ ਪੀਸੀਆਂ ਜਾਂਦੀਆਂ ਸੀ। ਉਹਨਾਂ ਮਾਵਾਂ ਨੇ ਪੀਸਣਾ ਪੀਸਣਾ, ਵਾਹਿਗੁਰੂ ਦਾ ਜਾਪ ਕਰਨਾ, ਬੱਚੇ ਰੋਂਦੇ ਕੁਰਲਾਂਦੇ ਦੁੱਧ ਪੀਂਦੇ। ਸਜ਼ਾ ਕੱਟਣੀ, ਸ਼ਾਮ ਦਾ ਟਾਈਮ ਹੋਣਾ, ਸ਼ਾਮ ਦੇ ਟਾਈਮ ਉਹਨਾਂ ਨੇ ਚਾਰ ਮਾਵਾਂ ਨੂੰ ਇੱਕ ਰੋਟੀ ਦੇਣੀ, ਇੱਕ ਛੋਟਾ ਜਿਹਾ ਛੰਨਾ ਜਾਂ ਕੌਲੀ ਕਹਿ ਲਓ ਪਾਣੀ ਦਾ ਦੇਣਾ, ਉਹਨਾਂ ਨੂੰ ਘੁੱਟ ਘੁੱਟ ਪਾਣੀ ਪੀਣਾ, ਤੇ ਜਿਹੜੀ ਇੱਕ ਰੋਟੀ ਸੀ ਉਹਦੇ ਚਾਰ ਹਿੱਸੇ ਕਰਕੇ ਮਾਵਾਂ ਨੇ ਚੌਥਾ ਚੌਥਾ ਹਿੱਸਾ ਕਰਕੇ ਖਾ ਲੈਣਾ। ਚੌਥੇ ਹਿੱਸੇ ਨੂੰ ਪੰਜਾਬੀ 'ਚ ਖੰਨੀ ਰੋਟੀ ਕਹਿੰਦੇ ਨੇ, ਜਿਹੜੇ ਅਰਦਾਸ 'ਚ ਰੋਜ਼ ਜ਼ਿਕਰ ਆਂਦਾ ਕਿ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ। ਇਹਦੇ 'ਚ ਕਈ ਮਾਵਾਂ ਕਮਜ਼ੋਰ ਬੜੀਆਂ ਸੀ, ਉਹਨਾਂ ਦੇ ਬੱਚੇ ਬੜੇ ਥੋੜ੍ਹੇ ਸੀ, ਬੱਚੇ ਬੜੇ ਛੋਟੇ ਸੀਗੇ ਤੇ ਉਹਨਾਂ ਕੋਲੋਂ ਸਜ਼ਾ ਨਹੀਂ ਸੀ ਪੂਰੀ ਹੁੰਦੀ ਤੇ ਉਹਨਾਂ ਨੂੰ ਡਬਲ ਸਜ਼ਾ ਭੁਗਤਣੀ ਪੈਂਦੀ ਸੀ। ਰਾਤ ਨੂੰ ਮਾਵਾਂ ਨੂੰ ਸੌਣ ਨਹੀਂ ਸੀ ਦਿੰਦੇ, ਬੱਚਿਆਂ ਨੂੰ ਦੁੱਧ ਨਹੀਂ ਸੀ ਪੀਣ ਦਿੰਦੇ ਮਾਂ ਦਾ, ਤੇ ਜਿਹੜਾ ਚੱਕੀ ਦਾ ਪੁੜ ਹੁੰਦਾ ਸੀ, ਉਹ ਪੱਥਰ, ਉਹ ਮਾਵਾਂ ਦੀ ਛਾਤੀ ਦੇ ਉੱਤੇ ਰੱਖ ਦਿੰਦੇ ਸੀ ਕਿ ਮਾਂ ਸੌਂ ਨਾ ਸਕੇ ਤੇ ਬੱਚੇ ਨੂੰ ਦੁੱਧ ਨਾ ਦੇਵੇ। ਉਹਨਾਂ ਕਿਸੇ ਤਰੀਕੇ ਨਾਲ ਕਿ ਆਪਣੇ ਧਰਮ ਛੱਡ ਦੇਣ, ਉਹਨਾਂ ਨੂੰ ਤਸੀਹੇ ਦੇਣੇ। ਤੇ ਤੁਹਾਨੂੰ ਪਤਾ ਸਿੱਖਾਂ ਨੂੰ ਗੁੜ੍ਹਤੀ ਮਿਲੀ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ, ਕਿ ਤੇਰਾ ਭਾਣਾ ਮਿੱਠਾ ਲਾਗੇ। ਸਬਰ ਤੇ ਸੰਤੋਖ ਉਹ ਮਾਵਾਂ ਨੇ ਆਪਣੇ ਪੱਲੇ ਬੰਨ੍ਹ ਕੇ ਰੱਖਿਆ, ਸਬਰ ਰੱਖਿਆ, ਸੰਤੋਖ ਰੱਖਿਆ, ਭਾਣਾ ਮੰਨਿਆ। ਸ਼ਾਮ ਦਾ ਟਾਈਮ ਹੋਣਾ, ਰੋਜ਼ ਅਰਦਾਸ ਹੋਣੀ, ਅਰਦਾਸ ਕਰਨੀ, ਸੱਚੇ ਪਾਤਸ਼ਾਹ, ਦਿਨ ਦੇ ਚਾਰ ਪਹਿਰ ਬਤੀਤ ਹੋਏ ਨੇ, ਸੁੱਖ ਸ਼ਾਂਤੀ ਤੇਰੇ ਭਾਣੇ 'ਚ ਬਤੀਤ ਹੋਏ ਨੇ। ਭਾਣਾ ਮੰਨਿਆ, ਸ਼ੁਕਰ ਕੀਤਾ। ਬਾਦਸ਼ਾਹ ਨੂੰ ਰੋਜ਼ ਰਿਪੋਰਟ ਜਾਂਦੀ, ਉਹਨੂੰ ਪਤਾ ਲੱਗਾ ਕਿ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਉਹਨਾਂ ਫਿਰ ਦੂਸਰੀ ਸਜ਼ਾ ਲਾਈ ਕਿ ਇਹਨਾਂ ਦੇ ਬੱਚੇ ਕਤਲ ਕੀਤੇ ਜਾਣ। ਹੁਕਮਨਾਮਾ ਜਾਰੀ ਹੋ ਗਿਆ। ਇਹੀ ਸਥਾਨ ਥੱਲੇ ਮਾਵਾਂ ਨੂੰ ਜੇਲ੍ਹਾਂ ਚੋਂ ਬਾਹਰ ਕੱਢਿਆ, ਪੁੱਛਿਆ ਕਿ ਤੁਹਾਨੂੰ ਧਰਮ ਪਿਆਰਾ ਕਿ ਬੱਚੇ ਪਿਆਰੇ? ਉਹ ਕਹਿੰਦੀ, ਸਾਨੂੰ ਧਰਮ ਪਿਆਰਾ, ਬੱਚੇ ਤੁਹਾਡੇ ਕਤਲ ਕਰ ਦਿੱਤੇ ਜਾਣਗੇ। ਕਹਿੰਦਾ, ਕੋਈ ਗੱਲ ਨਹੀਂ, ਅਸੀਂ ਤਾਂ ਉਸ ਪੰਥ ਦੇ ਵਾਸੀ ਹਾਂ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰਾ ਸਰਬੰਸ ਹੀ ਕੁਰਬਾਨ ਕਰ ਦਿੱਤਾ। ਜੇ ਸਾਡੇ ਬੱਚੇ ਵੀ ਸ਼ਹੀਦ ਹੋਏ, ਸ਼ਹੀਦ ਬੱਚਿਆਂ ਦੀ ਮਾਵਾਂ ਕਹਿਲਾਉਣਗੀਆਂ। ਇਹ ਮਾਵਾਂ ਨੂੰ ਪਤਾ ਸੀ ਇਹਨਾਂ ਨੇ ਸਾਨੂੰ ਬਖਸ਼ਣਾ ਨਹੀਂ ਹੈ ਤੇ ਅਸੀਂ ਅਣਖ ਦੀ ਮੌਤ ਹੀ ਮਰੀਏ, ਨਾਲ ਟੱਕਰ ਕੇ ਮਰੀਏ। ਉਹ ਜਦੋਂ ਨਹੀਂ ਮੰਨੀਆਂ, ਲਾਲਚ ਦਿੱਤੇ, ਤੇ ਫਿਰ ਉਹਨਾਂ ਨੇ ਬੱਚਾ ਮਾਂ ਤੋਂ ਖੋਹਣਾ, ਉੱਤੇ ਸੁੱਟ ਦੇਣਾ, ਥੱਲੇ ਨੇਜਾ ਕਰ ਦੇਣਾ। ਨੇਜੇ 'ਚ ਬੱਚੇ ਨੇ ਖੁੱਭ ਜਾਣਾ, ਉਹਨੇ ਤੜਪ ਤੜਪ ਕੇ ਸ਼ਹੀਦ ਹੋ ਜਾਣਾ। ਫਿਰ ਬੱਚੇ ਦੇ ਪੈਰਾਂ ਤੋਂ ਛੋਟੇ ਛੋਟੇ ਟੋਟੇ ਕਰਨੇ। ਟੋਟੇ ਕਰਨ ਤੋਂ ਬਾਅਦ ਬੱਚੇ ਦੀਆਂ ਆਂਦਰਾਂ ਕੱਢ ਕੇ ਤੇ ਉਹ 'ਚ ਬੰਨ੍ਹ ਕੇ ਤੇ ਉਹ ਮਾਵਾਂ ਦੇ ਗਲੇ 'ਚ ਹਾਰ ਬਣਾ ਕੇ ਪਾ ਦੇਣਾ। ਸਾਰੀਆਂ ਮਾਵਾਂ ਨਾਲ ਹੋਇਆ ਸੀ, ਕਿਸੇ ਮਾਂ ਨੇ ਇਹ ਨਹੀਂ ਸੀ ਮੰਨੀ, ਸਾਰੀਆਂ ਮਾਵਾਂ ਦੇ ਬੱਚੇ ਕਤਲ ਹੋਏ। ਫਿਰ ਹੁਕਮਨਾਮਾ ਜਾਰੀ ਕਰਤਾ ਕਿ ਪੀਸਣਾ ਪੀਸੋ। ਮਾਵਾਂ ਪੀਸਣਾ ਪੀਸ ਰਹੀਆਂ ਨੇ, ਨਾਲ ਮੀਰ ਮੰਨੂ ਨੂੰ ਵੀ ਤਾੜਨਾ ਕਰ ਰਹੀਆਂ ਨੇ ਕਿ ਮੀਰ ਮੰਨੂ ਤੇਰੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਤੇ ਦੂਣ ਸਵਾਏ। ਕਿ ਜਿੰਨਾ ਮਰਜ਼ੀ ਜ਼ੁਲਮ ਕਰ ਲੈ ਮੀਰ ਮੰਨੂ, ਇਹ ਧਰਮ ਨਹੀਂ ਜੇ ਖਤਮ ਹੁੰਦਾ। ਦਿਨ ਦੂਣੀ ਤੇ ਰਾਤ ਚੌਗੁਣੀ ਤਰੱਕੀ ਕਰੇਗਾ। ਆਹ ਦੇਖੋ, ਤੁਸੀਂ ਪਰਦੇਸਾਂ 'ਚੋਂ ਆਏ ਹੋ, ਕਿਹੜੀ ਕੰਟਰੀ ਹੈ, ਕਿਹੜਾ ਮੁਲਕ ਹੈ ਜਿੱਥੇ ਸਿੱਖ ਨਹੀਂ ਜੇ ਵਸਦੇ? ਸਾਡੇ ਬੱਚੇ, ਬੱਚੀਆਂ, ਸਾਡੇ ਭੈਣ ਭਰਾ, ਬਜ਼ੁਰਗ ਅੱਛੀਆਂ ਅੱਛੀਆਂ ਨੌਕਰੀਆਂ ਤੇ ਅੱਛੇ ਅੱਛੇ ਕਾਰੋਬਾਰ ਤੇ। ਇਹ ਜਿਹੜਾ ਅਸੀਂ ਸੁੱਖ ਭੋਗ ਰਹੇ ਹਾਂ, ਉਹ ਮਾਵਾਂ ਬੱਚੇ ਜਿਨ੍ਹਾਂ ਨੇ ਕਸ਼ਟ ਝੱਲ ਕੇ ਸਾਡੀ ਝੋਲੀ ਸੁੱਖ ਪਾਇਆ।
ਸ਼ਾਮ ਨੂੰ ਫਿਰ ਮਾਵਾਂ ਨੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ, ਦਿਨ ਦੇ ਚਾਰ ਪਹਿਰ ਬਤੀਤ ਹੋਏ ਨੇ, ਸੁੱਖ ਸ਼ਾਂਤੀ ਨਾਲ ਤੇਰੇ ਬੱਚੇ ਤੇਰੇ ਕੋਲ ਚਲੇ ਗਏ ਨੇ, ਸ਼ੁਕਰ ਹੈ। ਫਿਰ ਉਹਨਾਂ ਨੇ ਸ਼ੁਕਰ ਕੀਤਾ। ਬਾਦਸ਼ਾਹ ਨੂੰ ਪਤਾ ਲੱਗਾ, ਪਤਾ ਨਹੀਂ ਕਿ ਇਹ ਕਿਸ ਮਿੱਟੀ ਦੇ ਬਣੇ ਨੇ, ਇਹਨਾਂ ਨੂੰ ਇਹਦਾ ਫਰਕ ਵੀ ਨਹੀਂ ਪਿਆ ਕਿ ਮਾਂ ਤੇ ਬੱਚੇ ਦਾ ਕਿੰਨਾ ਗਹਿਰਾ ਰਿਸ਼ਤਾ ਹੈ। ਫਿਰ ਉਹਨਾਂ ਨੇ ਅਖੀਰ ਤੀਸਰੀ ਸਜ਼ਾ ਲਾਈ ਕਿ ਇਹਨਾਂ ਦੀ ਇੱਜ਼ਤ ਨੂੰ ਹੱਥ ਪਾਇਆ ਜਾਵੇ। ਮਾਵਾਂ ਨੂੰ ਪਤਾ ਲੱਗਾ ਕੈਦ ਸੀ, ਕੈਦ ਕੁਛ ਵੀ ਹੋ ਸਕਦਾ, ਲੇਕਿਨ ਉਹ ਡੋਲੀਆਂ ਨਹੀਂ। ਗੁਰੂ ਤੇ ਉਹਨਾਂ ਨੂੰ ਪੂਰਾ ਭਰੋਸਾ ਸੀ। ਅਰਦਾਸ ਕੀਤੀ, ਅਰਦਾਸ ਵੀ ਵੇਖ ਲਓ, ਉਹਨਾਂ ਨੇ ਆਪਣੇ ਟੱਬਰ ਦੀ ਕੀਤੀ, ਨਾ ਬੱਚਿਆਂ ਦੀ ਕੀਤੀ, ਅਰਦਾਸ ਕੀਤੀ ਪੰਥ ਦੀ ਚੜ੍ਹਦੀ ਕਲਾ ਦੀ ਕਿ ਸੱਚੇ ਪਾਤਸ਼ਾਹ, ਸਾਰਾ ਕੁਛ ਤੇਰਾ ਸੀ, ਤੇਰੇ ਕੋਲ ਚਲੇ ਗਿਆ ਹੈ। ਹੁਣ ਸਿੱਖ ਪੰਥ ਦੀ ਪੱਗ ਨੂੰ ਦਾਗ ਨਾ ਲੱਗੇ, ਇੱਜ਼ਤ ਤੇ ਧਰਮ ਦੀ ਰਾਖੀ ਕਰਨੀ ਹੈ। ਇਹ ਅਰਦਾਸ ਕਰਕੇ ਥੱਲੇ ਇੱਥੇ ਖੂਹ ਇਤਿਹਾਸਕ, ਉਹਦੇ 'ਚ ਉਹਨਾਂ ਨੇ ਛਾਲਾਂ ਮਾਰ ਕੇ ਆਪਣੀਆਂ ਜਾਨਾਂ ਤੇ ਦੇ ਦਿੱਤੀਆਂ, ਕੁਰਬਾਨੀਆਂ ਦੇ ਦਿੱਤੀਆਂ, ਲੇਕਿਨ ਇੱਜ਼ਤ ਤੇ ਧਰਮ ਨੂੰ ਆਂਚ ਨਹੀਂ ਆਉਣ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ।